ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਪਾਪੜ ਬਣਾਉਣ ਦੀ ਰੈਸਪੀ। ਨਿੱਕੇ ਹੁੰਦੇ ਅਸੀਂ ਇਹ ਪਾਪੜ ਬਹੁਤ ਇੰਜੋਏ ਕਰਦੇ ਹੁੰਦੇ ਸੀ ਤੇ ਹਮੇਸ਼ਾ ਪਾਪੜ ਵਾਲੇ ਦੀ ਉਡੀਕ ਕਰਦੇ ਸੀ, ਤੇ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ। ਇਸ ਦੇ ਲਈ ਅੱਧਾ ਕਿਲੋ ਚੌਲਾਂ ਦਾ ਆਟਾ ਲਿਆ ਵਾ। ਚੌਲਾਂ ਦਾ ਆਟਾ ਤੁਹਾਨੂੰ ਬਾਜ਼ਾਰ ਚੋਂ ਮਿਲ ਜਾਏਗਾ, ਮਾਰਕੀਟ ਚੋਂ, ਜਾਂ ਫਿਰ ਤੁਸੀਂ ਘਰ ਦੇ ਵਿੱਚ ਹੀ ਜਿਹੜੇ ਵੀ ਚੌਲ ਹੋਣ, ਉਹਨਾਂ ਨੂੰ ਤੁਸੀਂ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ ਤੇ ਛਾਣ ਕੇ ਬਿਲਕੁਲ ਬਰੀਕ ਜਿਹਾ ਪਾਊਡਰ ਬਣਾ ਲਓ। ਤੇ ਇਹਨੂੰ ਨਾ ਆਪਾਂ ਇੱਕ ਛੋਟੇ ਭਾਂਡੇ ਚੋਂ ਕੱਢ ਲਿਆ ਤਾਂ ਕਿ ਸਾਨੂੰ ਪਾਣੀ ਦੀ ਮੈਜ਼ਰਮੈਂਟ ਕਰਨੀ ਸੌਖੀ ਹੋ ਜਾਵੇ। ਜਿੰਨਾ ਤੁਸੀਂ ਚੌਲਾਂ ਦਾ ਆਟਾ ਲਿਆ, ਉਸ ਤੋਂ ਡੇਢ ਗੁਣਾ ਜ਼ਿਆਦਾ ਇਹਦੇ 'ਚ ਪਾਣੀ ਐਡ ਕਰ ਦਿਆਂਗੇ। ਤੇ ਜਿਵੇਂ ਇੱਕ ਕੌਲੀ ਚੌਲਾਂ ਦਾ ਆਟਾ ਤਾਂ ਡੇਢ ਕੌਲੀ ਇਹਦੇ 'ਚ ਪਾਣੀ ਪਾ ਦਿਓ। ਪਾਣੀ ਘੱਟ ਨਾ ਹੋਵੇ, ਵੱਧ ਹੋ ਜਾਊਗਾ ਤਾਂ ਕੋਈ ਗੱਲ ਨਹੀਂ, ਪਰ ਘੱਟ ਬਿਲਕੁਲ ਨਹੀਂ ਹੋਣਾ ਚਾਹੀਦਾ। ਪਾਣੀ ਗਰਮ ਹੋਇਆ, ਇਹ 'ਚ ਇੱਕ ਚਮਚ ਜੀਰਾ ਜਿਹੜਾ ਕੁੱਟ ਕੇ ਪਾ ਦਿੱਤਾ, ਇੱਕ ਚਮਚ ਲੂਣ ਦਾ ਪਾ ਦਿੱਤਾ ਤੇ ਮੇਨ ਚੀਜ਼ ਹੈਗੀ ਆ ਜੀ ਪਾਪੜ ਖਾਰ। ਇਹ ਪਾਈ ਆ ਦਸ ਗ੍ਰਾਮ ਜਾਂ ਡੇਢ ਚਮਚ ਦੇ ਕਰੀਬ ਪਾਪੜ ਖਾਰ ਆਪਾਂ ਇਹਦੇ ਵਿੱਚ ਪਾ ਦਿਆਂਗੇ। ਪਹਿਲਾ ਚਮਚ ਬਹੁਤ ਭਰਿਆ ਹੋਇਆ ਸੀ ਤੇ ਫਿਰ ਥੋੜੀ ਜਿਹੀ ਹੋਰ ਪਾ ਦਿੱਤੀ। ਡੇਢ ਚਮਚ ਆ ਪਾਪੜ ਖਾਰ, ਜਾਂ ਫਿਰ ਤੁਸੀਂ ਦਸ ਗ੍ਰਾਮ ਪਾ ਦਿਓ ਵਜ਼ਨ ਦੇ ਹਿਸਾਬ ਨਾਲ। ਪਾਣੀ 'ਚ ਵਧੀਆ ਜਿਹਾ ਉਬਾਲਾ ਆ ਗਿਆ ਤਾਂ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਦੇ 'ਚ ਚੌਲਾਂ ਦਾ ਆਟਾ ਥੋੜਾ ਥੋੜਾ ਕਰਕੇ ਪਾ ਦੇਣਾ ਵਾ। ਥੋੜਾ ਥੋੜਾ ਕਰਦੇ ਹੋਏ ਚੌਲਾਂ ਦਾ ਆਟਾ ਤਾਂ ਪਾਉਣਾ ਹੈ ਕਿਉਂਕਿ ਇਹਦੇ 'ਚ ਨਹੀਂ ਤਾਂ ਗੁਠਲੀਆਂ ਬਣ ਜਾਣਗੀਆਂ ਤੇ ਆਟਾ ਜਿਹੜਾ ਕਿਤੋਂ ਗਿੱਲਾ ਹੋਏਗਾ, ਕਿਤੋਂ ਸੁੱਕਾ ਹੋਏਗਾ। ਇਹਨੂੰ ਨਾ ਮੈਂ ਘੋਟਣੀ, ਜਿਹੜੀ ਸਾਗ ਘੋਟਣ ਵਾਲੀ ਘੋਟਣੀ ਹੁੰਦੀ, ਉਹਦੇ ਨਾਲ ਮਿਕਸ ਕਰ ਰਹੀ ਹਾਂ। ਤੁਸੀਂ ਵੇਲਣੇ ਦੇ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹੋ, ਤੇ ਵੈਸੇ ਮੈਨੂੰ ਘੋਟਣੀ ਦੇ ਨਾਲ ਥੋੜਾ ਜਿਹਾ ਠੀਕ ਲੱਗਦਾ ਵਾ, ਇਸ ਕਰਕੇ ਮੈਂ ਇਹਦੇ ਨਾਲ ਕਰ ਰਹੀ ਹਾਂ। ਕਿਉਂਕਿ ਪਾਣੀ ਬਹੁਤ ਗਰਮ ਸੀ, ਉਬਲਦਾ ਹੋਇਆ ਸੀ, ਆਟਾ ਵੀ ਬਹੁਤ ਜ਼ਿਆਦਾ ਗਰਮ ਆ, ਇਸ ਕਰਕੇ ਇਹਨੂੰ ਤੁਸੀਂ ਹੌਲੀ ਹੌਲੀ ਮਿਕਸ ਕਰ ਲੈਣਾ। ਫਿਰ ਇਸ ਤਰ੍ਹਾਂ ਘੋਟਣੀ ਦੇ ਨਾਲ ਹੀ ਆਟੇ ਨੂੰ ਤੁਸੀਂ ਗੁੰਨ ਲੈਣਾ ਵਾ। ਜੇ ਤੁਹਾਨੂੰ ਇਦਾਂ ਔਖਾ ਲੱਗਦਾ ਤਾਂ ਜਿਸ ਤਰੀਕੇ ਦੇ ਨਾਲ ਮੈਂ ਕਰਦੀ ਆ, ਆਟੇ ਨੂੰ ਗੁੰਨਦੀ ਆ, ਉਸ ਤਰੀਕੇ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਇਹ ਥੈਲੀ ਹੁੰਦੀ ਆਟੇ ਵਾਲੀ, ਜਿਹਦੇ 'ਚ ਮੱਕੀ ਦਾ ਆਟਾ ਮਿਲਦਾ ਵਾ ਦਸ ਕਿਲੋ, ਵੀਹ ਕਿਲੋ, ਛੋਟੀ ਵਾਲੀ ਥੈਲੀ ਹੁੰਦੀ ਹੈ ਨਾ, ਉਹਦੇ ਉੱਪਰ ਆਪਾਂ ਇਸ ਸਾਰੇ ਆਟੇ ਨੂੰ ਕੱਢ ਲਵਾਂਗੇ ਤੇ ਉਹਦੇ ਉੱਪਰ ਇਸ ਤਰ੍ਹਾਂ ਫਿਰ ਤੁਹਾਨੂੰ ਗੁੰਨਣਾ ਥੋੜਾ ਜਿਹਾ ਸੌਖਾ ਹੋ ਜਾਂਦਾ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ ਹੈ ਕਿ ਹੱਥਾਂ ਨੂੰ ਸੇਕ ਨਹੀਂ ਪੈਂਦਾ ਗਾ। ਜੇ ਤੁਸੀਂ ਉਵੇਂ ਗੁੰਨਦੇ ਹੋ ਤਾਂ ਆਟਾ ਥੋੜਾ ਜਲਦੀ ਠੰਡਾ ਵੀ ਹੋ ਜਾਂਦਾ ਹੈ ਤੇ ਉਹਨੂੰ ਗੁੰਨਣਾ ਥੋੜਾ ਜਿਹਾ ਔਖਾ ਲੱਗਦਾ ਵਾ। ਇਸ ਤਰ੍ਹਾਂ ਬਹੁਤ ਹੀ ਆਸਾਨੀ ਨਾਲ ਤਕਰੀਬਨ ਪੰਜ ਸੱਤ ਮਿੰਟ ਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਸੌਫਟਲੀ ਗੁੰਨ ਲਓਗੇ। ਫਿਰ ਆਪਾਂ ਨਾ ਇੱਕ ਛਾਨਣੀ ਆ, ਇਹਨੂੰ ਥੋੜਾ ਜਿਹਾ ਹਲਕਾ ਜਿਹਾ ਤੇਲ ਲਗਾ ਲੈਣਾ ਵਾ। ਤੇਲ ਲਗਾ ਕੇ ਰੱਖ ਲੈਣਾ ਤੇ ਛੋਟੇ ਛੋਟੇ ਆਟੇ ਦੇ ਪੇੜੇ ਕਰਕੇ ਉਹਦੇ ਵਿੱਚ ਇਸ ਤਰ੍ਹਾਂ ਹੋਲ ਕਰ ਲੈਣਾ, ਕਿਉਂਕਿ ਹੁਣ ਅਸੀਂ ਆਟਾ ਹਜੇ ਸਾਡਾ ਬਿਲਕੁਲ ਕੱਚਾ ਵਾ, ਇਹਨੂੰ ਅਸੀਂ ਹੁਣ ਹੈਗਾ ਜੀ ਪਕਾਉਣਾ। ਪਕਾਉਣਾ ਅਸੀਂ ਸਟੀਮ ਦੇ ਨਾਲ ਆ। ਵੈਸੇ ਕੁਝ ਲੋਕ ਨਾ ਇਹਨੂੰ ਪਾਣੀ ਦੇ ਵਿੱਚ ਵੀ ਪਕਾ ਲੈਂਦੇ ਆ, ਪਰ ਮੈਂ ਇਹਨੂੰ ਸਟੀਮ ਦੇ ਰਾਹੀਂ ਪਕਾ ਰਹੀ ਆ ਤੇ ਮੈਨੂੰ ਇਹ ਤਰੀਕਾ ਜਿਹੜਾ ਥੋੜਾ ਜਿਹਾ ਸੌਖਾ ਲੱਗਦਾ ਵਾ। ਚਾ ਤੁਸੀਂ ਚਾਹੋ ਨਾ ਤਾਂ ਇਹਦੇ ਵੱਡੇ ਵੱਡੇ ਪੇੜੇ ਕਰਕੇ, ਤਿੰਨ ਚਾਰ ਪੇੜੇ ਕਰਕੇ ਉਵੇਂ ਵੀ ਬਣਾ ਸਕਦੇ ਹੋ, ਪਰ ਮੈਂ ਛੋਟੇ ਪੇੜੇ ਕਰ ਰਹੀ ਹਾਂ ਕਿਉਂਕਿ ਛੋਟੇ ਪੇੜਿਆਂ ਦੇ ਵਿੱਚ ਆਟਾ ਜਿਹੜਾ ਹੈ ਉਹ ਕੱਚਾ ਨਹੀਂ ਰਹਿੰਦਾ ਗਾ, ਬਿਲਕੁਲ ਚੰਗੀ ਤਰ੍ਹਾਂ ਪੱਕ ਜਾਂਦਾ ਵਾ।
ਇਸ ਤਰ੍ਹਾਂ ਥੋੜਾ ਪੋਰਸ਼ਨ ਲਿਆ, ਉਹਦੇ 'ਚ ਹੋਲ ਕੀਤਾ ਤੇ ਸਾਰੇ ਪੇੜੇ ਆਪਾਂ ਬਣਾ ਲਏ ਆ। ਉਸੇ ਕੜਾਈ ਦੇ ਵਿੱਚ ਪਾਣੀ ਐਡ ਕਰਕੇ ਮੈਂ ਗਰਮ ਹੋਣ ਦੇ ਲਈ ਰੱਖ ਦਿੱਤਾ ਸੀ। ਇਹਦੇ ਉੱਪਰ ਆਪਾਂ ਛਾਨਣੀ ਰੱਖ ਦਿੱਤੀ ਆ। ਛਾਨਣੀ ਨੂੰ ਥੋੜਾ ਜਿਹਾ ਤੇਲ ਲਗਾਇਆ ਤੇ ਇਹਦੇ ਤੇ ਹੁਣ ਆਪਾਂ ਸਾਰਾ ਜਿਹੜੇ ਪੇੜੇ ਬਣਾਏ ਆ ਉਹ ਰੱਖ ਦਿਆਂਗੇ। ਆਟੇ ਨੂੰ ਤੁਸੀਂ ਪਕਾਉਣਾ ਘੱਟੋ ਘੱਟ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਪੈਂਤੀ ਤੋਂ ਚਾਲੀ ਮਿੰਟ ਦੇ ਲਈ। ਆਟਾ ਜਿਹੜਾ ਕੱਚਾ ਬਿਲਕੁਲ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜੇ ਤੁਹਾਡਾ ਆਟਾ ਕੱਚਾ ਰਹਿ ਗਿਆ, ਤੁਹਾਡੇ ਜਿਹੜੇ ਪਾਪੜ ਆ ਉਹ ਵਧੀਆ ਨਹੀਂ ਬਣਨਗੇ। ਤੇ ਆਟਾ ਕਿਵੇਂ ਪੱਕੇ ਦਾ ਕਿਵੇਂ ਪਤਾ ਲੱਗਦਾ? ਇਹਦੇ ਚੋਂ ਨਾ ਜਿਵੇਂ ਚੌਲ ਬਣਦੇ ਆ ਤਾਂ ਚੌਲਾਂ ਦੀ ਇੱਕ ਬਹੁਤ ਹੀ ਵਧੀਆ ਖੁਸ਼ਬੂ ਘਰ ਦੇ ਵਿੱਚ ਆਉਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਇਹਦੀ ਵੀ ਇੱਕ ਵਧੀਆ ਜਿਹੀ ਖੁਸ਼ਬੂ ਤੁਹਾਨੂੰ ਆਉਣ ਲੱਗ ਜਾਏਗੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਬਿਲਕੁਲ ਬਣ ਗਿਆ। ਤਕਰੀਬਨ ਚਾਲੀ ਕੁ ਮਿੰਟ ਲੱਗੇ ਆ ਮੈਨੂੰ ਇਹਨੂੰ ਪਕਾਉਣ ਦੇ ਲਈ। ਹੁਣ ਆਪਾਂ ਉਸੇ ਥੈਲੀ ਦੇ ਉੱਪਰ ਇਹਨੂੰ ਫਿਰ ਤੋਂ ਕੱਢ ਲਾਂਗੇ ਤੇ ਹੁਣ ਫਿਰ ਤੋਂ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਗੁੰਨਣਾ ਵਾ। ਹੁਣ ਇਹਨੂੰ ਸੌਫਟ ਕਰਨਾ ਵਾ, ਬਿਲਕੁਲ ਜਿਵੇਂ ਅਸੀਂ ਆਟੇ ਦੀ ਰੋਟੀ ਬਣਾਉਂਦੇ ਆ ਇਸ ਤਰੀਕੇ ਦੇ ਨਾਲ। ਸਿਰਫ ਇਹਦੇ 'ਚ ਇੱਕ ਹੀ ਦਿੱਕਤ ਹੁੰਦੀ ਹੈ ਕਿ ਇਹ ਬਹੁਤ ਜ਼ਿਆਦਾ ਗਰਮ ਹੁੰਦਾ ਵਾ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੇ ਹੱਥਾਂ ਨੂੰ ਇਹਦਾ ਸੇਕ ਜਿਹੜਾ ਹੈ ਉਹ ਨਾ ਲੱਗੇ। ਜਦੋਂ ਅਸੀਂ ਇਹਨੂੰ ਕਿਸੇ ਹੋਰ ਪਲੇਟ ਦੇ ਵਿੱਚ ਕੱਢ ਕੇ ਗੁੰਨਦੇ ਆ ਤਾਂ ਉਹਦੇ ਵਿੱਚ ਥੋੜਾ ਜਿਹਾ ਔਖਾ ਹੋ ਜਾਂਦਾ ਹੈ ਤੇ ਥੋੜਾ ਠੰਡਾ ਵੀ ਹੋ ਜਾਂਦਾ ਵਾ। ਇਹਨੂੰ ਠੰਡਾ ਹੋਣ ਤੋਂ ਪਹਿਲਾਂ ਗਰਮ-ਗਰਮ ਨੂੰ ਹੀ ਗੁੰਨ ਲੈਣਾ ਵਾ ਤੇ ਗਰਮ-ਗਰਮ ਦੇ ਹੀ ਇਹਦੇ ਜਿਹੜੇ ਪਾਪੜ ਆ ਉਹ ਅਸੀਂ ਬਣਾ ਲਵਾਂਗੇ। ਇਸ ਤਰ੍ਹਾਂ ਤੁਸੀਂ ਕਰੋਗੇ ਨਾ, ਤਕਰੀਬਨ ਪੰਜ ਸੱਤ ਮਿੰਟ ਲੱਗਣਗੇ ਤੇ ਬਿਲਕੁਲ ਸੌਫਟ ਜਿਹੜਾ ਇਹ ਹੋ ਜਾਏਗਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਇਹੋ ਜਿਹੇ ਭਾਂਡੇ 'ਚ ਕੱਢ ਲਵਾਂਗੇ ਜਿਹਨੂੰ ਉੱਪਰੋਂ ਢੱਕਣ ਲੱਗਦਾ ਹੋਵੇ ਜਾਂ ਉਹਦੇ ਉੱਪਰ ਕੋਈ ਪਲੇਟ ਵਧੀਆ ਪ੍ਰੋਪਰ ਸੈੱਟ ਆਉਂਦੀ ਹੋਵੇ, ਤਾਂ ਕਿ ਇਹਦੀ ਸਟੀਮ ਜਿਹੜੀ ਆ ਉਹ ਬਾਹਰ ਨਾ ਨਿਕਲੇ, ਆਟਾ ਜਿਹੜਾ ਹੈ ਸਾਡਾ ਪਾਪੜ ਬਣਾਉਂਦੇ ਹੋਏ ਵੀ ਗਰਮ ਰਵੇ। ਹਜੇ ਵੀ ਆਟਾ ਜਿਹੜਾ ਹੈ ਉਹ ਕਾਫੀ ਗਰਮ ਆ ਤੇ ਇਹਨੂੰ ਆਪਾਂ ਉੱਪਰੋਂ ਢੱਕ ਦਿਆਂਗੇ। ਹੁਣ ਬਣਾਵਾਂਗੇ ਅਸੀਂ ਜੀ ਇਹਦੇ ਪਾਪੜ। ਪਾਪੜ ਬਣਾਉਣ ਦੇ ਲਈ ਨਾ ਤੁਸੀਂ ਚੱਕਲੇ ਦੇ ਉੱਪਰ ਇਸ ਤਰ੍ਹਾਂ ਪੋਲੀਥੀਨ ਰੱਖ ਲੈਣਾ, ਉਹਨੂੰ ਤੁਸੀਂ ਹਲਕਾ ਜਿਹਾ ਤੇਲ ਲਗਾ ਲੈਣਾ, ਹੱਥਾਂ ਨੂੰ ਵੀ ਤੇਲ ਲਾ ਲੈਣਾ, ਪੇੜੇ ਨੂੰ ਵੀ ਥੋੜਾ ਤੇਲ ਲਗਾ ਕੇ ਤੇ ਹੱਥ ਦੇ ਨਾਲ ਇਸ ਤਰ੍ਹਾਂ ਪ੍ਰੈਸ ਕਰਦੇ ਹੋਏ ਤੁਸੀਂ ਪਾਪੜ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਵੇਲਣੇ ਦੇ ਨਾਲ ਵੀ ਵੇਲ ਸਕਦੇ ਹੋ। ਥੱਲੇ ਵਾਲਾ ਜਿਹੜਾ ਪੋਲੀਥੀਨ ਆ ਉਹਨੂੰ ਤੁਸੀਂ ਸੈਲੋ ਟੇਪ ਦੇ ਨਾਲ ਬਿਲਕੁਲ ਫਿਕਸ ਕਰ ਲਿਓ, ਕਿਉਂਕਿ ਮੈਂ ਇਹਨੂੰ ਬਿਨਾਂ ਪੋਲੀਥੀਨ ਤੋਂ ਹੀ ਬਣਾ ਲੈਂਦੀ ਆ, ਪਰ ਮੈਂ ਤੁਹਾਨੂੰ ਦਿਖਾਉਣ ਲਈ ਇਸੇ ਤਰ੍ਹਾਂ ਪੋਲੀਥੀਨ ਰੱਖਿਆ ਹੋਇਆ ਵਾ। ਤੇ ਉੱਪਰ ਦੀ ਵੀ ਇੱਕ ਤੁਸੀਂ ਪੋਲੀਥੀਨ ਰੱਖ ਲੈਣਾ, ਥੱਲੇ ਸੈਲੋ ਟੇਪ ਲਗਾ ਕੇ ਪੋਲੀਥੀਨ ਨੂੰ ਬਿਲਕੁਲ ਫਿਕਸ ਕਰ ਲਿਓ, ਉੱਪਰ ਦੀ ਇੱਕ ਪੋਲੀਥੀਨ ਰੱਖ ਕੇ ਤੇ ਫਿਰ ਇਹਨੂੰ ਤੁਸੀਂ ਵੇਲ ਲਿਓ। ਬਹੁਤ ਆਸਾਨੀ ਨਾਲ ਇਹ ਪਾਪੜ ਜਿਹੜੇ ਆ ਉਹ ਵੇਲ ਜਾਂਦੇ ਆ। ਪਤਲੇ ਪਤਲੇ ਪਾਪੜ ਰੱਖਣੇ ਆ, ਬਹੁਤ ਜ਼ਿਆਦਾ ਮੋਟੇ ਨਾ ਕਰਿਓ। ਪਤਲੇ ਰੱਖੋਗੇ ਤਾਂ ਤੁਹਾਡੇ ਪਾਪੜ ਜਿਹੜੇ ਆ ਉਹ ਵਧੀਆ ਬਣਨਗੇ। ਤੇ ਤੁਸੀਂ ਜੇ ਇਹਨੂੰ ਇਕੁਅਲ ਸਾਈਜ਼ ਦੇਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕਿਸੇ ਕੌਲੀ ਦੇ ਨਾਲ, ਕਿਸੇ ਟਿਫਨ ਦੇ ਨਾਲ ਤੁਸੀਂ ਇਹਨੂੰ ਕੱਟ ਲਓ। ਸਾਈਡਾਂ ਜਿਹੜੀਆਂ ਕਿਨਾਰੇ ਆ ਇਹ ਵੀ ਤੁਸੀਂ ਵੇਸਟ ਨਹੀਂ ਕਰਨੇ, ਇਹਨਾਂ ਨੂੰ ਵੀ ਆਪਾਂ ਇਦਾਂ ਹੀ ਸੁਕਾ ਲਵਾਂਗੇ ਤੇ ਇਸ ਤਰ੍ਹਾਂ ਇਕੁਅਲ ਸ਼ੇਪ ਦੇ ਵਿੱਚ ਇਹ ਬਣ ਜਾਂਦੇ ਆ। ਕਿਸੇ ਚੁੰਨੀ ਦੇ ਉੱਪਰ ਮੰਜੇ ਦੇ ਉੱਪਰ ਵਿਛਾ ਕੇ ਚੁੰਨੀ ਤੇ ਉਹਦੇ ਉੱਪਰ ਇਹਨਾਂ ਨੂੰ ਸੁੱਕਣ ਦੇ ਲਈ ਆਪਾਂ ਪਾ ਦੇਣਾ ਵਾ। ਜ਼ਰੂਰੀ ਨਹੀਂ ਕਿ ਇਹਨੂੰ ਸੁਕਾਉਣ ਦੇ ਲਈ ਵੀ ਸਾਨੂੰ ਥੱਲੇ ਪੋਲੀਥੀਨ ਚਾਹੀਦਾ ਵਾ। ਫਿਰ ਇਸ ਤਰ੍ਹਾਂ ਚੱਕਲੇ ਤੇ ਬਣਾਉਣੇ ਆ ਤਾਂ ਤੁਸੀਂ ਇਹਦੇ ਉੱਪਰ ਨਾ ਚੱਕਲੇ ਤੇ ਤੇਲ ਲਾ ਲੈਣਾ ਹਲਕਾ ਜਿਹਾ ਤੇ ਫਿਰ ਇਸ ਤਰ੍ਹਾਂ ਵੇਲ ਲੈਣਾ ਵਾ। ਐਵੇਂ ਵੀ ਬਹੁਤ ਈਜ਼ੀਲੀ ਵੇਲੇ ਜਾਂਦੇ ਆ, ਪਰ ਜੇ ਤੁਸੀਂ ਫਸਟ ਟਾਈਮ ਕਰ ਰਹੇ ਹੋ ਤਾਂ ਸ਼ਾਇਦ ਪੋਲੀਥੀਨ ਤੁਹਾਡੇ ਲਈ ਬੈਸਟ ਰਹੇਗਾ। ਫਿਰ ਥੋੜਾ ਜਿਹਾ ਵੇਲਣ ਦੇ ਬਾਅਦ ਨਾ ਇਹਨੂੰ ਤੁਸੀਂ ਚੱਕਣਾ ਨਹੀਂਗਾ, ਤੁਸੀਂ ਆਪਣੇ ਚੱਕਲੇ ਨੂੰ ਘੁਮਾਉਂਦੇ ਹੋਏ ਪਾਪੜ ਨੂੰ ਵੇਲ ਲੈਣਾ ਵਾ ਤੇ ਮੈਕਸਿਮਮ ਪਤਲੇ ਤੋਂ ਪਤਲਾ ਵੇਲਿਓ, ਪਤਲਾ ਜਿਹੜਾ ਹੈ ਉਹ ਪਾਪੜ ਵਧੀਆ ਬਣਦਾ ਵਾ। ਫਿਰ ਇਹਨੂੰ ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਚੱਕ ਲਓਗੇ, ਕਿਉਂਕਿ ਇਹ ਥੱਲੇ ਆਪਾਂ ਗਰੀਸ ਕੀਤਾ ਹੁੰਦਾ ਹੈ, ਤੇਲ ਲਗਾਇਆ ਹੁੰਦਾ ਵਾ, ਤੇ ਇਹਨੂੰ ਆਪਾਂ ਪਾ ਦਿਆਂਗੇ। ਚਾਹੋ ਤਾਂ ਤੁਸੀਂ ਇਹਦੀ ਸ਼ੇਪ ਜਿਹੜੀ ਆ ਉਹ ਛੋਟੀ ਕਰ ਸਕਦੇ ਹੋ। ਮੈਂ ਇਹਦਾ ਸਾਈਜ਼ ਨਾ ਛੋਟਾ ਤਾਂ ਰੱਖਿਆ ਕਿਉਂਕਿ ਜਦੋਂ ਅਸੀਂ ਇਹਨੂੰ ਫਰਾਈ ਕਰਦੇ ਹਾਂ ਤਾਂ ਇਹ ਸਾਈਜ਼ 'ਚ ਡਬਲ ਹੋ ਜਾਂਦੇ ਆ। ਦੋ ਤਿੰਨ ਘੰਟੇ ਜਦੋਂ ਇਹਨੂੰ ਹਵਾ ਲੱਗ ਗਈ, ਅੰਦਰ ਹੀ ਕਮਰੇ 'ਚ ਹੀ ਇਹਨੂੰ ਰੱਖ ਲਿਓ ਪੱਖੇ ਥੱਲੇ, ਤੇ ਫਿਰ ਉੱਪਰੋਂ ਇਹ ਡਰਾਈ ਜਿਹੇ ਹੋ ਜਾਂਦੇ ਆ, ਤਾਂ ਇਹਨਾਂ ਦੀ ਸਾਈਡ ਤੁਸੀਂ ਚੇਂਜ ਕਰ ਦਿਓ। ਆ ਜਿਹੜਾ ਐਕਸਟਰਾ ਜਿਹੜਾ ਪਾਰਟ ਨਿਕਲਿਆ ਉਹ ਵੀ ਆਪਾਂ ਨਾਲ ਹੀ ਐਡ ਕਰ ਦਿੱਤਾ। ਇਹ ਵੀ ਸੁੱਕਣ ਦੇ ਬਾਅਦ ਲੰਬੇ ਲੰਬੇ ਜਿਹੜੇ ਪਾਪੜ ਬਣਦੇ ਆ ਉਹ ਇਸ ਤਰੀਕੇ ਦੇ ਨਾਲ ਬਣ ਜਾਂਦੇ ਆ। ਫਿਰ ਇੱਕ ਦਿਨ ਦੀ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਦੇਣੀ ਆ। ਵੈਸੇ ਗਰਮੀ ਦਾ ਮੌਸਮ ਆ ਤਾਂ ਇਹ ਅੰਦਰ ਪੱਖੇ ਥੱਲੇ ਹੀ ਸੁੱਕ ਗਏ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਇਸ ਕਰਕੇ ਅੰਦਰ ਹੀ ਸੁੱਕ ਗਏ ਆ। ਚਾਹੋ ਤਾਂ ਤੁਸੀਂ ਇਹਨਾਂ ਨੂੰ ਇੱਕ ਧੁੱਪ ਲਵਾ ਦਿਓ ਤੇ ਧੁੱਪ ਦੇ ਵਿੱਚ ਨਾ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਂਦੇ ਆ। ਇਸ ਤਰ੍ਹਾਂ ਇਹ ਸਾਰੇ ਪਾਪੜ ਜਿਹੜੇ ਆ ਸੁੱਕਣ ਦੇ ਬਾਅਦ ਇਹ ਥੋੜੇ ਸ਼ਰਿੰਕ ਵੀ ਹੋ ਜਾਂਦੇ ਆ, ਇਹਨਾਂ ਦੀਆਂ ਸਾਈਡਾਂ ਜਿਹੜੀਆਂ ਇਸ ਤਰ੍ਹਾਂ ਥੋੜੀਆਂ ਜਿਹੀਆਂ ਸੁੰਗੜ ਜੇ ਜਾਂਦੀਆਂ ਵਾ। ਪਰ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਨਾ, ਇਹ ਬਿਲਕੁਲ ਪ੍ਰੋਪਰ ਪਹਿਲਾਂ ਦੀ ਸ਼ੇਪ ਦੀ ਤਰ੍ਹਾਂ ਆ ਜਾਣਗੇ ਤੇ ਵੱਡੇ ਵੱਡੇ ਹੋ ਜਾਣਗੇ। ਫਰਾਈ ਕਰਨ ਦੇ ਲਈ ਤੇਲ ਜਿਹੜਾ ਹੈ ਉਹ ਪੂਰਾ ਗਰਮ ਹੋਣਾ ਚਾਹੀਦਾ। ਗਰਮ ਗਰਮ ਤੇਲ ਦੇ ਵਿੱਚ ਤੁਸੀਂ ਪਾਪੜ ਜਿਹੜਾ ਹੈ ਉਹ ਐਡ ਕਰ ਦੇਣਾ ਵਾ ਤੇ ਇਸ ਤਰ੍ਹਾਂ ਇਹ ਬਣ ਜਾਏਗਾ। ਜਿਸ ਤਰ੍ਹਾਂ ਅਸੀਂ ਮਾਰਕੀਟ ਦੇ ਵਿੱਚੋਂ ਪਫਨਸ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਫਰਾਈ ਕਰਕੇ ਖਾਂਦੇ ਆ, ਬੱਚਿਆਂ ਨੂੰ ਖਵਾਉਂਦੇ ਆ, ਤਾਂ ਇਹ ਪਫਨ ਟਾਈਪ ਹੀ ਹੈਗੇ ਆ। ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਹੀ ਬਣਾ ਸਕਦੇ ਹੋ। ਪਾਪੜ ਖਾਰ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਾਂਗੀ, ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਉੱਥੋਂ। ਤੇ ਇਸ ਤਰ੍ਹਾਂ ਨਾ ਤੁਸੀਂ ਦੇਖੋ ਇਹਨਾਂ ਦਾ ਸਾਈਜ਼ ਕਿੱਡਾ ਵੱਡਾ ਹੋ ਜਾਂਦਾ ਵਾ। ਬਹੁਤ ਹੀ ਟੇਸਟੀ ਲੱਗਦੇ ਆ, ਬਹੁਤ ਹੀ ਕ੍ਰਿਸਪੀ ਬਣਦੇ ਆ। ਤੇ ਜਿਵੇਂ ਅਸੀਂ ਨਿੱਕੇ ਹੁੰਦੇ ਪਾਪੜ ਵਾਲੇ ਦੀ ਵੇਟ ਕਰਦੇ ਸੀਗੇ, ਤੁਹਾਡੇ ਵਿੱਚੋਂ ਕੌਣ-ਕੌਣ ਉਡੀਕ ਕਰਦਾ ਸੀ, ਜਰੂਰ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ। ਤੇ ਮੈਨੂੰ ਇਹ ਵੀ ਦੱਸਣਾ ਕਿ ਕਿੰਨਾ ਕਿੰਨਾ ਨੂੰ ਇਹ ਰੈਸਪੀ ਜਿਹੜੀ ਆ ਉਹ ਬਹੁਤ ਵਧੀਆ ਲੱਗੀ। ਇਸ ਤਰ੍ਹਾਂ ਜਿੰਨੇ ਤੁਸੀਂ ਪਾਪੜ ਖਾਣੇ ਆ ਉਹ ਬਣਾ ਲਓ, ਬਾਕੀ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਤੇ ਆਵਾਜ਼ ਸੁਣੋ ਜੀ ਇਹਨਾਂ।
ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਆਪਾਂ ਨਾ ਨਿੱਕੇ ਹੁੰਦੇ ਖਾਂਦੇ ਸੀਗੇ, ਉੱਪਰ ਚਟਨੀ ਪਾ ਕੇ ਫਿਰ ਨਮਕ ਪਾ ਕੇ, ਉਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ ਜੀ। ਇਸ ਦੇ ਲਈ ਮੈਂ ਗੁੜ ਤੇ ਇਮਲੀ ਵਾਲੀ ਚਟਨੀ ਜਿਹੜੀ ਆ ਉਹ ਲਈ ਆ। ਵੈਸੇ ਇਕੱਲੇ ਗੁੜ ਦੀ ਚਟਨੀ ਵੀ ਮੈਂ ਬਣਾਉਣੀ ਦੱਸੀ ਹੋਈ ਆ, ਤੁਸੀਂ ਦੇਖ ਸਕਦੇ ਹੋ ਮੇਰੀ ਵੀਡੀਓ ਦੇ ਵਿੱਚ, ਉਹਦਾ ਲਿੰਕ ਮੈਂ ਤੁਹਾਨੂੰ ਆਈ ਬਟਨ ਦੇ ਵਿੱਚ ਦੇ ਦਿਆਂਗੀ। ਤੇ ਉੱਥੇ ਜਾ ਕੇ ਨਾ ਤੁਸੀਂ ਗੁੜ ਵਾਲੀ ਚਟਨੀ ਉਹ ਜਿਹੜੀ ਇਹਦੇ ਉੱਪਰ ਪਾਈ ਜਾਂਦੀ ਆ, ਉਹ ਪਾਣੀ ਤੁਸੀਂ ਘਰ ਦੇ ਵਿੱਚ ਹੀ ਬਣਾ ਸਕਦੇ ਹੋ। ਤੇ ਇਹਦੇ ਉੱਪਰ ਦੀ ਆਪਾਂ ਕਾਲਾ ਲੂਣ ਥੋੜਾ ਜਿਹਾ ਤੇ ਥੋੜਾ ਜਿਹਾ ਆਪਾਂ ਚਾਟ ਮਸਾਲਾ ਐਡ ਕਰ ਲਵਾਂਗੇ, ਕਿਉਂਕਿ ਜਿਹੜਾ ਲੂਣ ਅਸੀਂ ਇਹਦੇ ਵਿੱਚ ਪਾਇਆ ਸੀ ਪਾਪੜਾਂ ਨੂੰ ਬਣਾਉਂਦੇ ਸਮੇਂ ਉਹ ਇੱਕ ਚਮਚ ਸੀਗਾ ਤੇ ਉਹਦਾ ਟੇਸਟ ਇਹਦੇ ਵਿੱਚ ਤੁਹਾਨੂੰ ਬਿਲਕੁਲ ਨਹੀਂ ਆਏਗਾ। ਜੇ ਤੁਸੀਂ ਚਾਹੁੰਦੇ ਹੋ ਕਿ ਪਾਪੜ ਜਿਹੜੇ ਆ ਉਹ ਲੂਣ ਵਾਲੇ ਹੋਣ, ਉਹਦਾ ਟੇਸਟ ਆਵੇ, ਤਾਂ ਤੁਸੀਂ ਲੂਣ ਦੀ ਮਾਤਰਾ ਜਿਹੜੀ ਆ ਉਹ ਇੱਕ ਚਮਚ ਦੀ ਬਜਾਏ ਦੋ ਚਮਚ ਕਰ ਦਿਓ, ਜਾਂ ਕਹਿ ਲਓ ਕਿ ਦਸ ਗ੍ਰਾਮ ਦੇ ਕਰੀਬ ਲੂਣ ਇਹਦੇ 'ਚ ਐਡ ਕਰ ਦਿਓ। ਇਸ ਤਰ੍ਹਾਂ ਇਹ ਸਾਡੇ ਪਾਪੜ ਬਣ ਕੇ ਰੈਡੀ ਹੋ ਗਿਆ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। Thank you.